ਜੀ ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਉਨਾਹਠ ਪਚਾਨਵੇਂ ਭਰਤੀ ਦੀ ਕੱਟ ਆਫ the, merit ਦੀ, ਕਿ ਕਿੰਨੀ ਕੁ ਡਾਊਨ ਜਾ ਸਕਦੀ ਹੈ, ਹੋਰ ਸਕਰੂਟਨੀ ਹੋਏਗੀ ਜਾਂ ਨਹੀਂ, ਤੇ ਸਟੇਸ਼ਨ ਚੋਇਸ ਦਾ ਜਿਹੜਾ ਪੋਰਟਲ ਹੈ ਉਹ ਕਦੋਂ ਤੱਕ ਓਪਨ ਹੋਏਗਾ। ਕਾਫੀ ਸਾਰੇ ਕੈਂਡੀਡੇਟਸ ਦੇ ਇਹ ਵੀ ਕਮੈਂਟਸ ਆ ਰਹੇ ਸਨ ਕਿ ਜਿਹੜੀ ਉਨਾਹਠ ਪਚਾਨਵੇਂ ਭਰਤੀ ਹੈ, ਜਿਸ ਤਰੀਕੇ ਨਾਲ ਜਿਹੜੀ ਪ੍ਰੋਵੀਜ਼ਨਲ ਲਿਸਟ ਆਊਟ ਕੀਤੀ ਗਈ ਹੈ, ਉਹ ਸਿਰਫ ਦੋ ਹਜ਼ਾਰ ਚਾਰ ਸੌ ਅਠਾਹਠ ਦੀ ਹੈ, ਤੇ ਹੁਣ ਜਿਹੜੀ ਉਨਾਹਠ ਪਚਾਨਵੇਂ ਭਰਤੀ ਆ ਉਹ ਪੂਰੀ ਹੋਏਗੀ ਜਾਂ ਨਹੀਂ, ਜਾਂ ਫਿਰ ਸਿਰਫ ਇਹਨਾਂ ਨੂੰ ਹੀ ਜੁਆਇਨਿੰਗ ਦਿੱਤੀ ਜਾਵੇਗੀ। ਤਾਂ ਇਹਨਾਂ ਸਾਰੇ ਡਾਊਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਪ੍ਰੋਵੀਜ਼ਨਲ ਲਿਸਟ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਚਾਰ ਸੌ ਅਠਾਹਠ ਦੀ ਜਿਹੜੀ ਹੈ ਲਿਸਟ ਹੈ ਉਹ ਲਗਭਗ ਜਾਰੀ ਕੀਤੀ ਗਈ ਹੈ, ਠੀਕ ਹੈ, ਜਿਨ੍ਹਾਂ ਨੂੰ ਜਿਹੜਾ ਇਹ ਇੰਨੇ ਕੁ ਕੈਂਡੀਡੇਟਸ ਆ ਉਸ ਲਿਸਟ ਦੇ ਵਿੱਚ ਨਾਮ ਹੈ। ਤੇ ਜੇ ਆਪਾਂ ਓਵਰਆਲ ਪੋਸਟਾਂ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਇਸ ਦੇ ਵਿੱਚ ਫਰੈਸ਼ ਪੋਸਟਾਂ ਸੀ ਤੇ ਦੋ ਹਜ਼ਾਰ ਨੌ ਸੌ ਚੁਰਾਨਵੇਂ ਜਿਹੜੀਆਂ ਨੇ ਉਹ ਬੈਕਲੋਗ ਦੀ ਸੀਗੀਆਂ, ਠੀਕ ਹੈ। ਹੁਣ ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਉਨਾਹਠ ਪਚਾਨਵੇਂ ਪੂਰੀ ਪੂਰੀ ਹੋਏਗੀ ਜਾਂ ਫਿਰ ਜਿਹੜੀਆਂ ਨੇ ਬੈਕਲੋਗ ਆ ਉਹ ਇਨਕੰਪਲੀਟ ਰਹਿਣਗੀਆਂ, ਤਾਂ ਦੇਖੋ ਪੂਰੀ ਭਰਤੀ ਕੰਪਲੀਟ ਹੋਏਗੀ, ਪੂਰੀ ਉਨਾਹਠ ਪਚਾਨਵੇਂ ਤੁਹਾਨੂੰ ਜਿਹੜੀ ਹੈ ਭਰਤੀ ਆ ਉਹ ਲਿਸਟਾਂ ਪੂਰੀਆਂ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ। ਬੈਕਲੋਗ ਵੀ ਕੰਪਲੀਟ ਹੋਏਗਾ, ਜਿਹੜੀਆਂ ਫਰੈਸ਼ ਪੋਸਟਾਂ ਨੇ ਉਹ ਵੀ ਓਵਰਆਲ ਜਿਹੜੀਆਂ ਨੇ ਕੰਪਲੀਟ ਹੋਣਗੀਆਂ, ਠੀਕ ਹੈ। ਤਾਂ ਇਹਦੇ ਰਿਗਾਰਡਿੰਗ ਕੋਈ ਵੀ ਤੁਸੀਂ ਆਪਦੇ ਅੰਦਰ ਜਿਹੜੀ ਹੈ ਸ਼ੰਕਾ ਨਾ ਰੱਖੋ, ਇਹ ਭਰਤੀ ਜਿਹੜੀ ਹੈ ਜ਼ਰੂਰ ਕੰਪਲੀਟ ਹੋਏਗੀ। ਇਸ ਤੋਂ ਬਿਨਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ੍ਹ ਇੱਕ ਕੇਸ ਦੀ ਜਿਹੜੀ ਹੈ ਸੁਣਵਾਈ ਹੋਈ ਸੀ, ਜਿਹੜਾ ਕਿ paper A ਨੂੰ ਲੈ ਕੇ ਸੀਗਾ, ਪੰਜਾਬੀ ਦੇ ਨੂੰ, ਤੇ ਉਹ ਜਿਹੜਾ ਕੇਸ ਹੈ ਡਿਸਪੋਜ਼ਡ ਆਫ ਹੋ ਚੁੱਕਿਆ ਹੈ ਜੀ। ਇੱਥੇ ਤੁਸੀਂ ਸਕਰੀਨ ਤੇ ਵੀ ਦੇਖ ਪਾ ਰਹੇ ਹੋਵੋਗੇ, ਆ ਦੇਖੋ ਇੱਥੇ ਜਿਹੜਾ ਕੇਸ ਹੈ ਉਹ ਕੱਲ੍ਹ ਡਿਸਪੋਜ਼ਡ ਆਫ ਹੋ ਚੁੱਕਿਆ ਹੈ। ਤਾਂ ਕਰਕੇ ਭਰਤੀ ਤੇ ਦੇਖੋ ਹੁਣ ਜਿਹੜਾ ਕਹਿ ਲਓ ਵੀ ਕੋਈ ਖਤਰਾ ਹੁਣ ਤੱਕ ਤਾਂ ਰਿਹਾ ਨਹੀਂ ਹੈਗਾ, ਠੀਕ ਹੈ, ਇਸ ਸਮੇਂ ਜੇ ਆਪਾਂ ਗੱਲ ਕਰੀਏ। ਤੇ ਜੇ ਆਪਾਂ ਗੱਲ ਕਰ ਲਈਏ ਜੁਆਇਨਿੰਗ ਦੀ, ਸਟੇਸ਼ਨ ਚੋਇਸ ਦੀ, ਤਾਂ ਜਿਹੜੀ ਹੁਣ ਪ੍ਰੋਵੀਜ਼ਨਲ ਲਿਸਟ ਆਊਟ ਕੀਤੀ ਗਈ ਹੈ, ਪਹਿਲਾਂ ਉਹਦੇ ਵਿੱਚ ਜਿਹੜੇ ਵਿਦ ਹੈਲਡ ਵਾਲੇ ਨੇ ਉਹ ਕਲੀਅਰ ਕੀਤੇ ਜਾਣਗੇ, ਉਸ ਤੋਂ ਬਾਅਦ ਹੀ ਤੁਹਾਨੂੰ ਜਿਹੜੀ ਹੈ ਸਟੇਸ਼ਨ ਚੋਇਸ ਦੀ ਪੋਰਟਲ ਦੀ ਜਿਹੜੀ ਹੈ ਉਹ ਉਮੀਦ ਲਗਾਈ ਜਾ ਸਕਦੀ ਹੈ ਜਾਂ ਕਹਿ ਲਓ ਪੋਰਟਲ ਓਪਨ ਹੋ ਸਕਦਾ ਹੈ। ਹੁਣ ਗੱਲ ਇਹ ਆਉਂਦੀ ਹੈ ਕਿ ਜਿਹੜੀ ਪਹਿਲਾਂ ਲਿਸਟ ਜਾਰੀ ਕੀਤੀ ਗਈ ਹੈ, ਠੀਕ ਹੈ, ਪ੍ਰੋਵੀਜ਼ਨਲ, ਕੀ ਸਿਰਫ ਪਹਿਲਾਂ ਉਹਨਾਂ ਨੂੰ ਜੁਆਇਨਿੰਗ ਕਰਾਈ ਜਾਏਗੀ ਜਾਂ ਫਿਰ ਓਵਰਆਲ ਸਾਰੀਆਂ ਜਾਰੀ ਹੋ ਕੇ ਫਿਰ ਜੁਆਇਨਿੰਗ ਹੋਏਗੀ? ਤਾਂ ਦੇਖੋ ਦੋਨੋਂ ਤਰੀਕੇ ਦੇ ਜਿਹੜੀਆਂ ਨੇ ਚੀਜ਼ਾਂ ਪੋਸੀਬਲ ਨੇ। ਜੇ ਆਪਾਂ ਡਿਪਾਰਟਮੈਂਟ ਦੇ ਅਕੋਰਡਿੰਗ ਗੱਲ ਕਰੀਏ ਤਾਂ ਜ਼ਿਆਦਾਤਰ ਸੰਭਾਵਨਾ ਇਹ ਹੈ ਕਿ ਜਿਹੜੀ ਪਹਿਲਾਂ ਲਿਸਟ ਆਊਟ ਹੋਈ ਹੈ ਐਲੀਜੀਬਿਲਟੀ ਵਾਲੀ, ਤੁਹਾਨੂੰ ਪਤਾ ਜਿਹੜੀ ਲਿਸਟ ਜਾਰੀ ਹੋਈ ਹੈ, ਵੀ ਹੋ ਸਕਦਾ ਉਹਨਾਂ ਨੂੰ ਪਹਿਲਾਂ ਜੁਆਇਨ ਕਰਾਇਆ ਜਾਵੇ, ਠੀਕ ਹੈ, ਉਸ ਤੋਂ ਬਾਅਦ ਅਗਲੀ ਲਿਸਟ ਜਿਹੜੀ ਹੈ ਜਾਰੀ ਕੀਤੀ ਜਾਵੇ, ਕਿਉਂਕਿ ਵਿਦ ਹੈਲਡ ਵਾਲੇ ਵੀ ਨੇ, ਠੀਕ ਹੈ, ਉਹਨਾਂ ਨੂੰ ਵੀ ਕਲੀਅਰ ਕਰਨਾ ਹੈ। ਤੇ ਜੇ ਡਿਪਾਰਟਮੈਂਟ ਚਾਹੇ ਕਿ ਨਹੀਂ ਸਾਰੀ ਹੀ ਕੰਪਲੀਟ ਕਰਨੀ ਹੈ, ਜਿਵੇਂ ਤੁਸੀਂ ਸੁਣਿਆ ਵੀ ਹੋਏਗਾ ਕਿ ਬਹੁਤ ਸਾਰੇ ਡਿਪਾਰਟਮੈਂਟ ਅੰਦਰੋਂ ਜਿਹੜੀ ਨਿਊਜ਼ ਸੁਣਨ 'ਚੋਂ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਓਵਰਆਲ ਹੀ ਸਾਰਿਆਂ ਨੂੰ ਇਕੱਠਿਆਂ ਜੁਆਇਨ ਕਰਾਇਆ ਜਾਏਗਾ। ਤਾਂ ਜੇ ਆਪਾਂ ਇਕੱਠਿਆਂ ਦੀ ਜੁਆਇਨਿੰਗ ਦੀ ਗੱਲ ਕਰੀਏ ਤਾਂ ਇਹ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਡਾਊਟਫੁੱਲ ਹੈ। ਲਿਸਟ ਜੇਕਰ ਪੂਰੀ ਆਉਂਦੀ ਫਿਰ ਆਪਾਂ ਕਹਿ ਸਕਦੇ ਸੀ ਕਿ ਹਾਂ ਇਕੱਠਿਆਂ ਨੂੰ ਜੁਆਇਨ ਕਰਾਇਆ ਜਾਏਗਾ। ਉਮੀਦ ਇਹ ਹੈ ਕਿ ਜਿਹੜੀ ਪਹਿਲਾਂ ਲਿਸਟ ਜਾਰੀ ਹੋਈ ਆ ਉਸੇ ਨੂੰ ਹੀ ਪਹਿਲਾਂ ਜੁਆਇਨ ਕਰਾਇਆ ਜਾਏਗਾ, ਉਸ ਤੋਂ ਬਾਅਦ ਹੌਲੀ ਹੌਲੀ ਲਿਸਟਾਂ ਜਿਹੜੀਆਂ ਨੇ ਉਹ ਜਾਰੀ ਹੋਣਗੀਆਂ। ਬਹੁਤ ਸਾਰਿਆਂ ਦੇ ਮਨ ਦੇ ਵਿੱਚ ਇਹ ਵੀ ਹੈ ਕਿ ਕੱਟ ਆਫ ਡਾਊਨ ਜਾਏਗੀ, ਮੈਰਿਟ ਇੰਨੀ ਹਾਈ ਹੈ, ਕੀ ਸੀਨ ਰਹੇਗਾ ਕੀ ਨਹੀਂ। ਦੇਖੋ ਮੈਰਿਟ ਇਹਦੀ ਜਿਹੜੀ ਹੈ ਡਾਊਨ ਜਾਏਗੀ ਹੀ ਜਾਏਗੀ, ਠੀਕ ਹੈ, ਤੁਹਾਨੂੰ ਪਤਾ ਹੀ ਪੋਸਟਾਂ ਵੀ ਡੀ ਰਿਜ਼ਰਵ ਹੋਣਗੀਆਂ, ਠੀਕ ਹੈ।
ਵਿਦ ਹੈਲਡ ਵਾਲੇ ਕੁਛ ਕੁ ਤਾਂ ਕਲੀਅਰ ਹੋ ਜਾਂਦੇ ਨੇ, ਕਈਆਂ ਦੇ ਜਿਨ੍ਹਾਂ ਦੀ ਦਿੱਕਤ ਆ ਉਹ ਰਹਿ ਹੀ ਜਾਂਦੇ ਨੇ, ਹੈ ਨਾ। ਅਤੇ ਕੁਛ ਭਰਤੀ ਨੂੰ ਵੀ ਕਾਫੀ ਸਮਾਂ ਹੋ ਗਿਆ, ਹੁਣ ਨੂੰ ਤਾਂ ਬਹੁਤ ਸਾਰੇ ਸਟੂਡੈਂਟਸ ਜਿਹੜੇ ਕਹਿ ਲਓ ਵੀ ਹੋਰ ਡਿਪਾਰਟਮੈਂਟ ਦੇ ਵਿੱਚ ਜੁਆਇਨ ਕਰ ਜਾਂਦੇ ਨੇ, ਜਾਂ ਕਈ ਤਾਂ ਦੇਖੋ ਭਰਤੀਆਂ ਦੀ ਉਮੀਦਾਂ ਛੱਡ ਦਿੰਦੇ ਨੇ, ਕਈਆਂ ਨੇ ਪੇਪਰ ਹੀ ਨਹੀਂ ਦਿੱਤਾ, ਤੁਹਾਨੂੰ ਪਤਾ ਹੋਏਗਾ। ਤਾਂ ਕਰਕੇ ਇਹਦੇ ਜਿਹੜੇ ਪੋਸਟਾਂ ਨੂੰ ਡੀ ਰਿਜ਼ਰਵ ਵੀ ਹੋਣਗੀਆਂ, ਅਤੇ ਜੇਕਰ ਤੇਈ ਚੌਂਹਠ ਪਹਿਲਾਂ ਪੂਰੀ ਹੁੰਦੀ ਹੈ ਤਾਂ ਤਾਂ ਫਿਰ ਕਹਿ ਲਓ ਵੀ ਤੁਸੀਂ ਬਹੁਤ ਜ਼ਿਆਦਾ ਹੀ ਡਾਊਨ ਜਾਣੀ ਹੈ। ਲੇਕਿਨ ਤੇਈ ਚੌਂਹਠ ਦਾ ਹਾਲੇ ਤੱਕ ਕਹਿ ਲਓ ਡਿਪਾਰਟਮੈਂਟ ਵੱਲੋਂ ਕੋਈ ਪੋਜ਼ੀਟਿਵ ਜਿਹੜੀ ਨਿਊਜ਼ ਆ ਦੇਖਣ ਨੂੰ ਨਹੀਂ ਮਿਲ ਰਹੀ। ਫਿਲਹਾਲ ਤਾਂ ਉਹਨਾਂ ਨੂੰ ਕੋਈ ਸਟੇਸ਼ਨ ਚੋਇਸ ਨਹੀਂ ਹਾਲੇ ਤੱਕ ਕਰਾਇਆ ਜਾ ਰਿਹਾ। ਜ਼ਿਆਦਾਤਰ ਤਾਂ ਦੇਖੋ ਇਹੀ ਕਿਹਾ ਜਾ ਸਕਦਾ ਸੀ ਪਹਿਲਾਂ ਪਹਿਲਾਂ ਦੇ ਸਮੇਂ ਜੇ ਆਪਾਂ ਗੱਲ ਕਰੀਏ ਕਿ ਤੇਈ ਚੌਂਹਠ ਪਹਿਲਾਂ ਕੰਪਲੀਟ ਹੋਣੀ ਸੀ, ਪਰ ਜੋ ਅੱਜ ਦੇ ਹਾਲਾਤ ਨੇ ਉਹਨਾਂ ਨੂੰ ਦੇਖਦੇ ਹੋਏ ਤੇਈ ਚੌਂਹਠ ਦਾ ਤਾਂ ਕਿਤੋਂ ਕਹਿ ਲਓ ਵੀ ਕੋਈ ਗੱਲਬਾਤ ਕਿਤੇ ਸੁਣਨ ਨੂੰ ਮਿਲ ਨਹੀਂ ਰਹੀ ਹੈਗੀ। ਸਿਰਫ ਉਣਾਹਠ ਚੁਰਾਨਵੇਂ ਦੀ ਉਮੀਦ ਹੈ ਕਿ ਹਾਂ ਇਹ ਪਹਿਲਾਂ ਕੰਪਲੀਟ ਹੋ ਜਾਏਗੀ, ਪਰ ਜੇ ਤੇਈ ਚੌਂਹਠ ਪਹਿਲਾਂ ਹੁੰਦੀ ਤਾਂ ਹੋਰ ਵੀ ਜਿਹੜਾ ਫਰਕ ਜਿਹੜਾ ਮੈਰਿਟ 'ਤੇ ਉਹ ਪੈਂਦਾ, ਠੀਕ ਹੈ। ਤਾਂ ਕਰਕੇ ਟੈਨਸ਼ਨ ਨਹੀਂ ਕੋਈ ਲੈਣੀ ਹੈਗੀ। ਤੁਸੀਂ ਐਂ ਦੇਖ ਲਓ ਵੀ ਡੇਢ ਗੁਣਾ ਪੋਸਟਾਂ ਦੀ ਲਿਸਟਾਂ ਹਲੇ ਹੋਰ ਆਉਣਗੀਆਂ। ਇਹ ਤਾਂ ਲਗਭਗ ਦੋ ਹਜ਼ਾਰ ਚਾਰ ਸੌ ਦੇ ਕਰੀਬ ਜਿਹੜੀਆਂ ਨੇ ਪੋਸਟਾਂ ਦੀ ਲਿਸਟ ਜਾਰੀ ਹੋਈ ਹੈ, ਠੀਕ ਹੈ। ਅਤੇ ਪੋਸਟਾਂ ਕਿੰਨੀਆਂ ਨੇ ਤੁਹਾਡੇ ਕੋਲ? ਲਗਭਗ ਛੇ ਹਜ਼ਾਰ ਦੇ ਕਰੀਬ। ਤਾਂ ਇਸ ਕਰਕੇ ਵੇਟ ਕਰੋ, ਡੇਢ ਗੁਣਾ ਪੋਸਟਾਂ ਦੀ ਲਿਸਟ ਵੀ ਹਲੇ ਹੋਰ ਜਾਰੀ ਹੋਏਗੀ, ਠੀਕ ਹੈ। ਬਾਕੀ ਦੇਖੋ ਜਿਹੜੇ ਫਸਟ ਲਿਸਟ ਵਾਲੇ ਨੇ, ਹੋ ਸਕਦਾ ਉਹਨਾਂ ਨੂੰ ਪਹਿਲਾਂ ਜੁਆਇਨ ਕਰਾ ਲਿਆ ਜਾਵੇ। ਜਿਹੜੀ ਬੀ ਸੀ ਕੈਟਾਗਰੀ ਹੈ, S C, R O, M and B, ਇਹਨਾਂ ਦੀ ਤਾਂ ਬਹੁਤ ਹੀ ਜ਼ਿਆਦਾ ਡਾਊਨ ਜਾਏਗੀ ਹੀ ਜਾਏਗੀ। ਬਾਕੀਆਂ ਦਾ ਆਪਾਂ ਜਨਰਲ ਦੀ ਕਹਿ ਲਓ ਵੀ ਇੱਕ ਇੱਕ ਦੋ ਦੋ ਨੰਬਰ ਹੋ ਸਕਦਾ, ਲੇਕਿਨ ਬਾਕੀ ਜਿਹੜੇ S C, R O, M and B, ਇਹਨਾਂ ਦੀ ਤਾਂ ਜਾਏਗੀ ਤਿੰਨ ਤਿੰਨ ਚਾਰ ਚਾਰ ਮਾਰਕਸ ਡਾਊਨ, ਠੀਕ ਹੈ। ਅਤੇ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਹੋਰ ਸਕਰੂਟਨੀ ਹੋਏਗੀ ਤਾਂ ਇਹਦੀ ਪੋਸੀਬਿਲਿਟੀ ਬਹੁਤ ਘੱਟ ਹੈ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਵੀ ਪਹਿਲਾਂ ਸਕਰੂਟਨੀ ਕਰਵਾ ਚੁੱਕੇ ਨੇ ਦੋ ਵਾਰੀ, ਜਿਨ੍ਹਾਂ ਦੀ ਹੁਣ ਜਿਹੜਿਆਂ ਨੇ ਹੁਣ paper A ਕੁਆਲੀਫਾਈ ਕੀਤਾ ਸੀ, ਬਾਅਦ 'ਚ ਉਹਨਾਂ ਦੀ ਵੀ ਸਕਰੂਟਨੀ ਹੋ ਚੁੱਕੀ ਹੈ। ਤਾਂ ਕਰਕੇ ਹੋਰ ਸਕਰੂਟਨੀ ਦੀ ਸੰਭਾਵਨਾ ਘੱਟ ਹੈ, ਅਤੇ ਜੇ ਹੁੰਦੀ ਹੋਊਗੀ ਤਾਂ ਜ਼ਰੂਰ ਤੁਹਾਡੇ ਨਾਲ ਜਿਹੜੀ ਅਪਡੇਟ ਹੈ ਉਹ ਜਾਰੀ ਆਪਾਂ ਜਿਹੜੀ ਹੈ ਸ਼ੇਅਰ ਕਰਾਂਗੇ। ਅਤੇ ਇਸ ਤੋਂ ਬਿਨਾਂ ਸਪੋਰਟਸ ਵਾਲਿਆਂ ਦੀ ਤੁਹਾਨੂੰ ਪਤਾ ਹੈ ਕਿ ਐਕਸ ਸਰਵਿਸਮੈਨ ਵਾਲਿਆਂ ਦੀ ਜਿਹੜੀ ਹੈ ਲਿਸਟ ਜਾਰੀ ਨਹੀਂ ਹੋਈ। ਕੀ ਇਹਦੇ ਪਿੱਛੇ ਰੀਜ਼ਨ ਹੈ, ਟੈਕਨੀਕਲ ਐਰਰ ਹੈ, ਕੀ ਰੀਜ਼ਨ ਹੈ, ਉਹਦੇ ਰਿਗਾਰਡਿੰਗ ਹਲੇ ਡਿਪਾਰਟਮੈਂਟ ਵੱਲੋਂ ਕੋਈ ਵੀ ਕਲੈਰੀਫਿਕੇਸ਼ਨ ਲਿਖਤੀ ਰੂਪ 'ਚ ਕਹਿ ਲਓ ਨਹੀਂ ਆਇਆ ਹੈਗਾ। ਅਤੇ ਉਮੀਦ ਹੈ ਕਿ ਆਉਣ ਵਾਲੇ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਦੀ ਵੀ ਲਿਸਟਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲ ਜਾਣ। ਬਾਕੀ ਤੁਸੀਂ ਦੇਖੋ ਇਹੀ ਹੈ ਕਿ ਹੌਸਲਾ ਬਣਾ ਕੇ ਰੱਖੋ, ਸਬਰ ਬਣਾ ਕੇ ਰੱਖੋ, ਭਰਤੀ ਜਿਹੜੀ ਹੈ ਜ਼ਰੂਰ ਕੰਪਲੀਟ ਹੋਏਗੀ। ਹਾਂ, ਇੱਕ ਜਿਹੜਾ ਹੀ ਕਹਿ ਲਓ ਡਿਪਾਰਟਮੈਂਟ ਇਹ ਜਿਹੜੀ ਨਿਰਾਸ਼ਾਜਨਕ ਚੀਜ਼ ਜਿਹੜੀ ਇਹ ਸਾਹਮਣੇ ਆਈ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ੍ਹ ਨੂੰ ਟੀਚਰਸ ਡੇ ਹੈ, ਹੈ ਨਾ, ਅਤੇ ਤੇਈ ਚੌਂਹਠ ਨੂੰ ਬਹੁਤ ਵਧੀਆ ਮੌਕਾ ਸੀ ਆਫਰ ਲੈਟਰ ਦੇਣ ਦਾ। ਤੇਈ ਚੌਂਹਠ ਦਾ ਕੋਈ ਇਹੋ ਜਿਹਾ ਕਹਿ ਲਓ ਵੀ ਕੇਸ ਨਹੀਂ, ਕੁਛ ਨਹੀਂ, ਬਹੁਤ ਲੰਬੇ ਸਮੇਂ ਬਾਅਦ ਇਹ ਭਰਤੀ ਕੰਪਲੀਟ ਹੋਣੀ ਸੀ ਅਤੇ ਸਰਕਾਰ ਦਾ ਵੀ ਨਾਮ ਹੋ ਜਾਣਾ ਸੀ ਕਿ ਹਾਂ ਭਰਤੀ ਕੰਪਲੀਟ ਕੀਤੀ ਹੈ ਜਾਂ ਟੀਚਰਾਂ ਨੂੰ ਟੀਚਰ ਵਾਲੇ ਦਿਨ ਜਿਹੜੇ ਨਿਯੁਕਤੀ ਪੱਤਰ ਦਿੱਤੇ ਨੇ, ਹੈ ਨਾ। ਲੇਕਿਨ ਜੋ ਹਾਲਾਤ ਨੇ ਡਿਪਾਰਟਮੈਂਟ ਦੇ, ਸਰਕਾਰ ਦੇ, ਕਿਸੇ ਵੀ ਹਿਸਾਬ ਨਾਲ ਲੱਗਦਾ ਨਹੀਂ ਹੈਗਾ ਕਿ joining ਲੈਟਰ ਜਿਹੜੀ ਹੈ ਤੇਈ ਚੌਂਹਠ ਨੂੰ ਛੇਤੀ ਦੇਖਣ ਨੂੰ ਮਿਲ ਜਾਣ। ਪਹਿਲਾਂ ਉਮੀਦ ਸੀ ਕਿ ਹਾਂ ਟੀਚਰ ਡੇ ਵਾਲੇ ਦਿਨ, ਕਿਉਂਕਿ ਸਰਕਾਰ ਨੂੰ ਹੁੰਦਾ ਕਿ ਉਹਨਾਂ ਦਾ ਨਾਮ ਹੋਵੇ, ਹੈ ਨਾ, ਅੱਗੇ ਅੱਗੇ, ਲੇਕਿਨ ਜਿਸ ਹਿਸਾਬ ਨਾਲ ਹੁਣ ਹਾਲਾਤ ਨੇ ਬਹੁਤ ਮੁਸ਼ਕਲ ਹੈ ਕਹਿ ਲਓ, ਹੈ ਨਾ।
ਬਾਕੀ ਦੇਖੋ, ਜਿੰਨਾ ਜ਼ਿਆਦਾ ਧਰਨੇ ਦੇ ਅਕੋਰਡਿੰਗ ਕਹਿ ਲਓ ਜਾਂ ਯੂਨੀਅਨ ਦੇ ਅਕੋਰਡਿੰਗ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾਏਗਾ, ਫਿਰ ਕਿਤੇ ਜਾ ਕੇ ਇਹ ਭਰਤੀਆਂ ਤੁਹਾਨੂੰ ਕੰਪਲੀਟ ਹੁੰਦੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਉਨਾਹਠ ਪਚਾਨਵੇਂ ਤਾਂ ਦੇਖੋ ਹੋਏਗੀ ਹੀ ਹੋਏਗੀ, ਵੱਡੀ ਭਰਤੀ ਹੈ, ਇਹ ਤਾਂ ਕੰਪਲੀਟ ਹੋਣੀ ਹੀ ਹੋਣੀ ਹੈ, ਠੀਕ ਹੈ ਜੀ। ਅਤੇ ਬਾਕੀ ਕੋਈ ਵੀ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਵੇਟ ਕਰੋ, ਹੋਰ ਵੀ ਲਿਸਟਾਂ ਆਉਣਗੀਆਂ, joining ਵੀ ਜਲਦੀ ਦੇਖਣ ਨੂੰ ਮਿਲੇਗੀ, ਸਟੇਸ਼ਨ ਪੋਰਟਲ ਵੀ ਓਪਨ ਹੋਏਗਾ, ਲੇਕਿਨ ਥੋੜ੍ਹਾ ਜਿਹਾ ਜਿਹੜਾ ਹੈ ਸਬਰ ਬਣਾ ਕੇ ਰੱਖੋ। ਦੇਖੋ, ਕਹਿਣਾ ਬੜਾ ਸੌਖਾ ਹੈ, ਸਬਰ ਬਣਾ ਕੇ ਰੱਖੋ। ਜਿਹੜੇ ਕੈਂਡੀਡੇਟਸ ਇਸ ਸਮੇਂ ਜਿਹੜੀ ਹੈ ਇਸ ਚੀਜ਼ ਨਾਲ ਜੂਝ ਰਹੇ ਨੇ, ਉਹਨਾਂ ਨੂੰ ਮੈਂ ਬਖੂਬੀ ਜਿਹੜਾ ਸਮਝ ਸਕਦੀ ਹਾਂ। ਮੈਂ ਵੀ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਕੀਤਾ ਸੀ, ਹੈ ਨਾ, ਅਤੇ ਉਸ ਸਮੇਂ ਮੈਨੂੰ ਵੀ ਪਤਾ ਵੀ ਤੁਹਾਡੀ ਕੀ ਕੰਡੀਸ਼ਨ ਇਸ ਟਾਈਮ ਹੈਗੀ ਹੈ, ਕਿਉਂਕਿ ਉਸ ਟਾਈਮ ਮੇਰੀ ਸੀ। ਇੱਕ ਤਰੀਕੇ ਨਾਲ ਐਂ ਕਹਿ ਲਓ, ਉਸ ਟਾਈਮ ਛਿਆਹਠ ਪੈਂਤੀ ਦਾ ਧਰਨਾ ਚੱਲ ਰਿਹਾ ਸੀ, ਧਰਨਿਆਂ 'ਤੇ ਜਾਂਦੇ ਸੀ ਖਰੜ, ਕਦੇ ਯੂਨੀਵਰਸਿਟੀ, ਕਦੇ ਕਿਤੇ, ਹੈ ਨਾ, ਬਹੁਤ ਮਾੜਾ ਹਾਲ ਸੀ। ਪਰ ਕਹਿ ਲਓ ਵੀ ਹੱਕ ਜਦੋਂ ਖੋਹਣੇ ਪੈਂਦੇ ਨੇ ਤਾਂ ਫਿਰ ਇਸੇ ਤਰੀਕੇ ਨਾਲ ਖੋਹਣੇ ਪੈਂਦੇ ਨੇ। ਜਦੋਂ ਸਰਕਾਰ ਬੈਠੇ ਬਿਠਾਏ ਕੋਈ ਚੀਜ਼ ਨਹੀਂ ਦਿੰਦੀ ਤਾਂ ਫਿਰ ਚੀਜ਼ਾਂ ਜਿਹੜੀਆਂ ਨੇ ਖੋਹਣੀਆਂ ਪੈਂਦੀਆਂ ਨੇ, ਠੀਕ ਹੈ। ਤਾਂ ਇਸ ਕਰਕੇ ਸਬਰ ਬਣਾ ਕੇ ਰੱਖੋ, ਕੋਈ ਆਪਦੇ ਅੰਦਰ ਨੈਗੇਟਿਵਿਟੀ ਨਹੀਂ ਰੱਖਣੀ ਹੈਗੀ। ਸਭ ਕੁਛ ਪਰਮਾਤਮਾ ਹੈਗਾ ਏ। ਜੇ ਤੁਸੀਂ ਮਿਹਨਤ ਕੀਤੀ ਆ, ਉਹ ਜਿਹੜਾ ਪਰਮਾਤਮਾ ਏ ਦੇਖੋ, ਉਹ ਇੱਕ ਵੀ ਤੁਹਾਡਾ ਮਿਹਨਤ ਦਾ ਜ਼ਰੀਆ ਵੇਸਟ ਨਹੀਂ ਹੋਣ ਦਊਗਾ, ਠੀਕ ਹੈ। ਉਹਦੇ 'ਤੇ ਯਕੀਨ ਬਣਾ ਕੇ ਰੱਖੋ, ਅੱਜ ਨਹੀਂ ਕੱਲ੍ਹ ਨੂੰ ਤੁਹਾਡੀ ਮਿਹਨਤ ਦਾ ਜਿਹੜਾ ਫਲ ਹੈ ਤੁਹਾਡੀ ਝੋਲੀ ਪਏਗਾ ਹੀ ਪਏਗਾ, ਠੀਕ ਹੈ। ਕਈ ਵਾਰੀ ਕੀ ਹੁੰਦਾ ਵੀ ਆਪਾਂ ਨੂੰ ਐਂ ਹੁੰਦਾ ਵੀ ਨਹੀਂ, ਹੋ ਹੀ ਨਹੀਂ ਰਿਹਾ ਸਾਡਾ ਕੰਮ, ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ। ਇਹੋ ਜਿਹਾ ਕੁਛ ਨਹੀਂ ਕਰਨਾ ਹੈਗਾ, ਠੀਕ ਹੈ। ਪਰਮਾਤਮਾ ਨੂੰ ਯਾਦ ਰੱਖੋ, ਉਹਦੇ 'ਤੇ ਯਕੀਨ ਰੱਖੋ, ਉਹਦੇ 'ਤੇ ਸਾਰਾ ਕੁਛ ਛੱਡ ਦਿਓ। ਤੁਹਾਡਾ ਕੰਮ ਕੀ ਸੀ? ਪੇਪਰ ਦੇਣਾ, ਪੇਪਰ ਦੇ ਵਿੱਚ ਵਧੀਆ ਮਾਰਕਸ ਲੈਣੇ, ਮਿਹਨਤ ਕਰਨੀ। ਉਹ ਤੁਸੀਂ ਆਪਦਾ ਕੰਮ ਕਰ ਚੁੱਕੇ ਹੋ, ਠੀਕ ਹੈ, ਆਪਦਾ ਕੰਮ ਕਰ ਚੁੱਕੇ ਹੋ। ਹੁਣ ਕੰਮ ਕਿਹਦਾ ਹੈ? ਡਿਪਾਰਟਮੈਂਟ ਦਾ ਕੰਮ ਹੈ। ਡਿਪਾਰਟਮੈਂਟ ਕੰਮ ਕਰੇਗਾ, ਚਾਹੇ ਧਰਨਿਆਂ ਦੇ ਅਕੋਰਡਿੰਗ ਕਰੇ, ਯੂਨੀਅਨ ਦੇ ਅਕੋਰਡਿੰਗ ਕਰੇ, ਜਿਵੇਂ ਮਰਜ਼ੀ ਕਰੇ, ਬਟ ਡਿਪਾਰਟਮੈਂਟ ਨੂੰ ਕੰਮ ਕਰਨਾ ਪਏਗਾ। ਕਲੀਅਰ ਹੈ? ਇਸ ਤੋਂ ਬਿਨਾਂ ਦੇਖੋ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ, ਸਭ ਕੁਝ ਜਿਹੜਾ ਸਮੇਂ ਸਿਰ ਆਪਣਾ ਕੰਪਲੀਟ ਹੋ ਜਾਣਾ ਹੈ, ਠੀਕ ਹੈ। ਹੌਸਲਾ ਬਣਾ ਕੇ ਰੱਖੋ, ਭਰਤੀ ਜਿਹੜੀ ਹੈ ਜ਼ਰੂਰ ਕੰਪਲੀਟ ਹੋਏਗੀ। ਉਨਾਹਠ ਪਚਾਨਵੇਂ ਦੀ ਹਰ ਪ੍ਰਕਾਰ ਦੀ ਛੋਟੀ ਵੱਡੀ Update ਜਿਹੜੀ ਹੈ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਤਾਂ ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਹਰ ਪ੍ਰਕਾਰ ਦੀ Update ਜਿਹੜੀ ਹੈ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਬਾਕੀ ਜੇਕਰ ਕੋਈ ਵੀ ਕੁਐਸਚਨ ਹੋਵੇ, ਡਾਊਟ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਟੈਲੀਗ੍ਰਾਮ ਨਾਲ ਟੈਲੀਗ੍ਰਾਮ ਨਾਲ ਵੀ ਜ਼ਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਗਰੁੱਪ ਦਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ। ਲਿੰਕ ਜਿਹੜਾ ਤੁਹਾਨੂੰ ਇੰਸਟਾਗ੍ਰਾਮ ਦਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਜਿਹੜਾ ਹੈ ਚੈੱਕ ਆਊਟ ਕਰ ਸਕਦੇ ਹੋ। ਕਲੀਅਰ ਹੈ? ਬਾਕੀ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵੇਟ ਕਰੋ, ਹਲੇ ਤੱਕ ਕੋਈ ਆਫੀਸ਼ੀਅਲ Update ਆਏਗੀ, ਆਪਾਂ ਉਹਦੇ 'ਤੇ ਵੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.